ਜੋ ਇਹਨਾਂ ਨੇ ਇੱਕ ਨਵਾਂ ਸਲੋਗਨ ਕੱਢ ਦਿੱਤਾ ਵੀ ਆਪਦੀ ਰਸੋਈ ਠੀਕ ਕਰੋ।
ਬਿਲਕੁਲ ਠੀਕ ਹੈ, ਸਹੀ ਗੱਲ ਹੈ।
ਹਾਂ, ਮੈਂ ਜਦੋਂ ਇੰਗਲੈਂਡ ਗਿਆ ਸੀ, ਅੱਛੇ ਪਰਿਵਾਰ 'ਚ ਮੇਰਾ ਜਨਮ ਹੋਇਆ ਸੀ, ਮੋਗਾ ਜ਼ਿਲ੍ਹੇ ਦਾ ਜੰਮਪਲ ਹੈ। ਮੇਰੀ ਮਾਂ ਗੋਹੇ ਦਾ ਪੋਚਾ ਲਾਉਂਦੀ ਸੀ ਚੁੱਲ੍ਹੇ 'ਚ, ਕੱਚਾ ਚੁੱਲ੍ਹਾ। ਦੇਖੋ, ਮੈਂ ਆਪਦੀ ਆਈਡੀ ਉੱਪਰਲੀ ਦੱਸ ਰਿਹਾ, ਮਾਣ ਨਾਲ ਦੱਸ ਰਿਹਾ। ਤੁਸੀਂ ਮੈਨੂੰ ਟਾਈਲਾਂ ਦਿਖਾਉਂਦੇ ਆ ਕਿਚਨਾਂ 'ਚ? No, this is show off. ਮੇਰੀ ਮਾਂ ਗੋਹੇ ਦਾ ਪੋਚਾ ਲਾਉਂਦੀ ਸੀ, ਸਾਡਾ ਪਾਣੀ ਸਾਫ਼ ਸੀ ਘਰ ਦਾ, ਸਾਰੀਆਂ ਸਬਜ਼ੀਆਂ ਫਰਟੀਲਾਈਜ਼ਰ, ਪੈਸਟੀਸਾਈਡ ਤੋਂ ਬਿਨਾਂ ਸੀ। Is right?
ਬਿਲਕੁਲ ਠੀਕ ਹੈ।
ਸਾਡੀ ਮੱਝ ਵੀ ਸਾਫ਼ ਪਾਣੀ ਪੀਂਦੀ ਸੀ। ਅੱਜ ਵੀਰ ਉਹਨਾਂ ਨੇ ਮੈਨੂੰ ਪਾਣੀ ਦਾ ਗਲਾਸ ਦਿੱਤਾ ਪੀਣ ਨੂੰ, ਸਾਫ਼ ਆਰਓ ਦਾ ਨਾ। ਕੀ ਇਹਨੂੰ ਮੈਂ ਪੁੱਛਾਂ ਵੀ ਮੱਝ ਨੂੰ ਇਹ ਪਿਲਾਉਂਦੇ ਆ? ਨੋ। ਮੱਝ ਵੀ ਪੀਂਦੀ ਹੋਈ ਗੰਦੇ ਨਾਲੇ ਦਾ, ਛੱਪੜ ਦਾ ਪਾਣੀ ਪੀਂਦੀ ਹੋਊਗੀ। 50 ਕਿਲੋ ਪਾਣੀ ਪੀਣਾ ਮੱਝ ਨੇ, ਫਿਰ 5 ਕਿਲੋ ਦੁੱਧ ਦੇਣਾ। ਦਹੀਂ, ਲੱਸੀ, ਪਨੀਰ ਤੁਹਾਡਾ ਖਰਾਬ, ਸਬਜ਼ੀਆਂ ਫਰਟੀਲਾਈਜ਼ਰ ਸੁੱਟੀ ਜਾ ਰਹੇ ਹੋ ਕਮਲਿਆਂ ਵਾਂਗੂ। ਫਿਰ ਯੂਪੀ ਦਾ ਆਇਆ ਭਈਆ ਕੇਲੇ ਵੇਚਣ ਵਾਲਾ, ਉਹ ਵੀ ਕਰਪਟ ਹੋ ਗਿਆ ਸਾਡੀ ਕਰਪਟ ਸਟੇਟ ਨੂੰ ਦੇਖ ਕੇ। ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਸੀ ਨਾ, ਉਹ ਕਰਪਟ ਹੋ ਗਈ। ਉਹਨੂੰ ਦੇਖ ਕੇ ਉਹ ਵੀ ਕਰਪਟ ਹੋ ਗਿਆ। ਉਹ ਅੱਜ ਕੇਲੇ ਹਰੇ ਆ, ਸ਼ਾਮ ਨੂੰ ਕੱਲ੍ਹ ਨੂੰ ਖੱਟੇ ਕਰ ਦਿੰਦਾ, ਕੈਮੀਕਲ ਲਾ ਕੇ ਪਕਾ ਦਿੰਦਾ। ਹੁਣ ਕਿਚਨ ਦੇ ਵਿੱਚ ਪਾਣੀ ਵੀ ਖਰਾਬ, ਦੁੱਧ, ਦਹੀਂ, ਲੱਸੀ ਵੀ ਖਰਾਬ, ਸਬਜ਼ੀਆਂ ਵੀ ਖਰਾਬ ਤੇ ਫਰੂਟ ਵੀ ਖਰਾਬ, ਫਿਰ ਮਰਨਾ ਹੀ ਹੈ।
ਠੀਕ ਗੱਲ ਹੈ, ਕੈਂਸਰ ਹੀ ਹੋਣਾ ਫਿਰ, ਹੋਰ ਕੀ ਹੋਣਾ।
ਹਾਂ, ਇਹ ਬੇਸਿਕ ਗੱਲ ਕੀਤੀ ਹੈ। ਪਰ ਟਾਈਲਾਂ ਤੁਸੀਂ ਕਿਚਨ ਚ ਲਾ ਲਈਆਂ, ਪਰ ਖਾਣ ਪਾਣ ਸਾਰਾ ਖਰਾਬ, ਕੰਟੈਮੀਨੇਟਡ।
ਠੀਕ Full of
ਹੁਣ ਮੈਂ ਆਪਦੀ ਮਾਂ ਦੀ ਕਿਚਨ ਤੇ ਲੈ ਗਿਆ, ਕੱਚਾ ਚੁੱਲ੍ਹਾ, ਸਭ ਕੁਝ ਕੱਚਾ ਹੁੰਦਾ ਸੀ, ਗੋਹੇ ਦਾ ਪੋਚਾ ਲਾਉਂਦੀ ਸੀ, ਰਾਈਟ? ਉਹ ਦਿਨ ਚੰਗੇ ਸੀ ਕਿ ਅੱਜ ਵਾਲੇ? ਉਹ ਚੰਗੇ ਸੀ। ਇਹ ਤੁਹਾਡੀ ਸ਼ੋਅ ਆਫ ਹੈ। ਲੇਡੀਜ਼ ਦੂਸਰੀ ਲੇਡੀ ਨੂੰ ਕਹਿਣਗੇ ਹਿੰਦੀ 'ਚ ਬੋਲ, "हमारी ਕਿਚਨ ਦੇਖੋ, हमारे ਇਟਾਲੀਅਨ ਮਾਰਬਲ लगा है।" ਇਟਾਲੀਅਨ ਮਾਰਬਲ ਖਾਣਾ ਹੈ? ਖਾਣ ਪਾਣ ਦੱਸੋ ਕੀ ਹੈ, ਇਹਨੂੰ ਠੀਕ ਕਰੋ ਇੱਕ।